ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਉਜਵਲ ਬਣਾਉਣ ਦੇ ਲਈ ਇਹ ਮੈਡਮ ਸਭ ਕੁਝ ਕਰ ਰਹੀ ਸੀ। ਚੰਗੀ ਪੜ੍ਹਾਈ ਲਿਖਾਈ ਦੇਣਾ ਉਹਨਾਂ ਨੂੰ, ਇਸ ਦੇ ਨਾਲ ਹੀ ਦਾਨ ਪੁੰਨ ਕਰਨਾ, ਕਦੇ ਬੱਚਿਆਂ ਨੂੰ ਚੀਜ਼ਾਂ ਵੰਡਣੀਆਂ ਤੇ ਕਦੇ ਉਹਨਾਂ ਨੂੰ ਟੌਫੀਆਂ ਲਿਆ ਕੇ ਦੇਣਾ। ਪਰ ਨਹੀਂ ਪਤਾ ਸੀ ਇਸ ਮੈਡਮ ਨੂੰ ਕਿ ਬੱਚੇ ਇਸ ਕਦਰ ਵੀ ਉਸ ਦੇ ਨਾਲ ਦੁਸ਼ਮਣੀ ਕੱਢ ਸਕਦੇ ਨੇ। ਇਹ ਮੈਡਮ ਇੰਨੀ ਚੰਗੀ ਸੀ ਕਿ ਆਪਣੇ ਮਿਲੇ ਹੋਏ ਪੈਨਸ਼ਨ ਦੇ ਸਾਰੇ ਪੈਸਿਆਂ ਨੂੰ ਵੀ ਦਾਨ ਪੁੰਨ ਦੇ ਵਿੱਚ ਲਗਾਉਂਦੀ ਸੀ ਅਤੇ ਗੁਰਦੁਆਰਾ ਸਾਹਿਬ ਵਿਖੇ ਵੀ ਜ਼ਿਆਦਾਤਰ ਜਾਂਦੀ ਹੁੰਦੀ ਸੀ। ਪਰ ਹੁਣ ਜਦੋਂ ਬੀਤੇ ਦਿਨ ਉਹ ਆਪਣੇ ਘਰ ਦੇ ਵਿੱਚ ਸੀ ਤਾਂ ਇੱਕ ਉਹ ਬੱਚਾ ਜਿਸ ਨੂੰ ਉਹਨੇ ਕਦੇ ਪੜ੍ਹਾਇਆ ਸੀ ਤਾਂ ਕਿ ਉਹ ਚੰਗਾ ਭਵਿੱਖ ਹਾਸਿਲ ਕਰ ਸਕੇ, ਉਸ ਨੇ ਹੀ ਇਸ ਮੈਡਮ ਦੇ ਨਾਲ ਅਜਿਹਾ ਵੈਰ ਕੱਢਿਆ ਕਿ ਘਰ ਦੇ ਵਿੱਚ ਅੱਜ ਸੰਨਾਟਾ ਛਾ ਗਿਆ। ਉਹ ਪਹਿਲਾਂ ਹੀ ਆਪਣੇ ਚਾਚਾ ਚਾਚੀ ਕੋਲ ਰਹਿੰਦੀ ਹੁੰਦੀ ਸੀ। ਮਾਪਿਓ ਦੇ ਜਾਣ ਮਗਰੋਂ ਚਾਚੇ ਨੇ ਹੀ ਗੋਦ ਲੈ ਲਈ ਸੀ, ਪਰ ਕੁਝ ਸਮਾਂ ਪਹਿਲਾਂ ਉਹਨਾਂ ਦੀ ਵੀ ਜਾਨ ਜਾ ਚੁੱਕੀ ਹੈ ਅਤੇ ਹੁਣ ਇਹ ਮੈਡਮ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਆਖਿਰਕਾਰ ਇਸ ਦੇ ਹੀ ਵਿਦਿਆਰਥੀ ਨੇ ਇਸ ਦੇ ਨਾਲ ਕੀ ਕੁਝ ਕੀਤਾ ਹੈ, ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ ਜਿਹੜਾ ਹਾਦਸਾ?
ਮੈਨੂੰ ਨਹੀਂ ਪਤਾ, ਮੈਂ ਨਾ ਮੈਨੂੰ ਲੇਟ ਹੀ ਪਤਾ ਲੱਗਾ।
ਅੱਛਾ, ਇਹ ਮਹੱਲਾ ਕਿਹੜਾ ਵੱਜਦਾ ਜੀ?
ਗੋਬਿੰਦ ਨਗਰ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੋ ਜੀ?
ਹਾਂਜੀ, ਮੈਂ ਭੈਣ ਹੈ ਦੀ ਚਾਚੇ ਦੀ ਕੁੜੀ।
ਅੱਛਾ।
ਤਾਏ ਦੀ ਕੁੜੀ।
ਅੱਛਾ, ਤਾਏ ਦੀ ਕੁੜੀ, ਤੁਹਾਡੀ ਸਿਸਟਰ ਸੀ?
ਹਾਂਜੀ, ਮੇਰੇ ਤੋਂ ਵੱਡੀ ਸੀ।
ਤੇ ਕੋਈ ਪਤਾ ਨਹੀਂ ਲੱਗਿਆ ਵੀ ਕੀ ਕਿੱਦਾਂ ਹੋਇਆ ਵੀ ਕੀ ਇਹਨਾਂ ਦਾ ਕੋਈ ਹਾਦਸਾ ਹੋਇਆ ਜਾਂ ਮਰਡਰ ਹੋਇਆ ਇਹਨਾਂ ਦਾ ਕੋਈ?
ਨਹੀਂ। ਇਹਨਾਂ ਨਹੀਂ ਪਤਾ।
ਪਤਾ ਨਹੀਂ ਲੱਗਿਆ। ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਪੁਲਿਸ ਦੀ ਦਵਾਈ ਹੈ?
ਪਤਾ ਨਹੀਂ, ਆਏ ਅੰਦਰ ਨਹੀਂ ਨਾ ਜਾਣ ਦਿੰਦੇ।
ਅੱਛਾ, ਜਾਣ ਦਿਓ।
ਮੇਰਾ ਨਾਮ ਪ੍ਰਭਜੀਤ ਸਿੰਘ ਆ ਜੀ, ਮੈਂ ਈਸਟ ਗੋਬਿੰਦ ਨਗਰ ਦਾ ਨਿਵਾਸੀ ਹਾਂ। ਤੇ ਤਕਰੀਬਨ 6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਤੇ ਰਸ਼ ਪਿਆ ਸੀ ਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਤੇ ਉਹ ਵੇਖਾ ਮੁੜ ਕੇ ਫੋਨ ਤੇ ਮੈਂ ਹੀ 112 ਤੇ ਕਾਲ ਕੀਤੀ ਪੁਲਿਸ ਨੂੰ, ਫਿਰ ਉਹ ਆਏ ਆ ਪੁਲਿਸ ਵਾਲੇ ਤੇ ਹੁਣ ਦੇਖਣ ਦੇ ਇਨਕੁਆਇਰੀ ਕਰ ਰਹੇ ਆ। ਤੇ ਬਾਬਦੀਨ ਮਕਾਨ ਉਹਦਾ ਆਪਣਾ ਹੈ ਤੇ ਉਹ ਇਹੋ ਕੁਝ ਹੀ ਮਕਾਨ ਪਰ ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ ਹੀ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ ਇਹਨਾਂ?
ਕੋਈ ਬੱਚਾ ਨਹੀਂ, ਅਨਮੈਰਿਡ।
ਕਿੰਨੀ ਕੁ ਉਮਰ ਦੇ ਇਹਨਾਂ ਦੀ?
ਉਮਰ 40 ਕੁ ਸਾਲ, 40 45 ਸਾਲ ਦੀ ਉਮਰ ਹੈ।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਾ ਜੀ ਇਹਦੇ ਬਾਰੇ?
ਜਦੋਂ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚੱਲ ਲੈ ਕੇ ਆਉਣੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ ਤਾਂ ਆਣ ਕੇ ਇਹਨਾਂ ਨੇ ਆਰਐਸ ਬੇਕਰੀ ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ। ਤੇ ਫਿਰ
ਸਰ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ ਜੀ?
ਇਹ ਇੱਥੇ ਬੜੇ ਚਿਰ ਤੋਂ, ਸ਼ੁਰੂ ਤੋਂ ਹੀ ਇੱਥੇ ਰਹੇ ਜੀ।
ਕੀ ਨਾਮ ਸੀ ਜੀ ਇਹਨਾਂ ਦਾ?
ਕੁੜੀ ਦਾ ਨਾਂ ਹਰਪ੍ਰੀਤ ਕੌਰ ਰੋਜੀ, ਰੋਜੀ ਮੇਰੇ।
ਸਰ, ਇਹਨਾਂ ਦਾ ਕੋਈ ਅੱਗੇ ਪਿੱਛੇ ਪਰਿਵਾਰ ਮੈਂਬਰ ਜਾਂ ਕੋਈ?
ਚਾਚੇ ਤਾਏ ਪੁੱਤ ਭਰਾ ਹੈਗੇ ਨੇ, ਬਾਕੀ ਹੋਰ ਕੋਈ ਨਹੀਂ ਗਾ।
ਉਹ ਪਹੁੰਚੇ ਨੇ ਕੋਈ ਮੌਕੇ ਤੇ?
ਸਾਰੇ ਇੱਥੇ ਨੇ ਜੀ, ਇਹ ਇੱਥੇ ਖੜੇ ਹੋਣੇ।
ਆਓ ਖਲੋਤੇ ਸਾਰਾ ਪਰਿਵਾਰ ਉਹਨਾਂ ਦਾ ਆ, ਜਿਹੜੇ ਉਹ ਚਾਚਾ ਜੀ ਜਿਹੜੇ ਗੇਟ ਬੰਦ ਕਰਨ ਦੇ ਉਹਨਾਂ ਦੇ।
ਤੇ ਕੋਈ ਸੀਸੀਟੀਵੀ ਤੋਂ ਕਿਸੇ ਤੇ
ਕੋਈ ਨਹੀਂ ਇਹਦੇ ਕੈਮਰਾ ਤਾਂ ਕੋਈ ਨਹੀਂ ਲੱਗਾ ਜੀ, ਨਾ ਕੋਈ ਇੱਥੇ ਕਵਰੇਜ ਹੀ ਆ ਰਿਹਾ ਕਿਸੇ 'ਚ।
ਤੇ ਕੀ ਲੱਗਦਾ ਤੁਹਾਨੂੰ ਵੀ ਕੋਈ ਕਤਲ ਕੁਤਲ ਹੈ ਜਾਂ?
ਹੋ ਸਕਦਾ ਜੀ, ਕੀ ਕਿਹਾ ਜਾ ਸਕਦਾ ਕੋਈ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਸਭ ਕੁਝ ਜਾਇਜ਼ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਅੱਜ ਦੀ?
ਇਹ ਕੋਈ 3:30 ਤੋਂ 5:30 ਦੇ ਵਿੱਚ ਵਿੱਚ ਇੱਦਾਂ ਕੰਮ ਹੈ, ਕਿਉਂਕਿ 3:30 ਵਜੇ ਇੱਥੋਂ ਆਂਦੀ ਅੰਦਰ ਵੇਖੀ ਆ ਤੇ ਮੁੜ ਕੇ 5:30 ਵਜੇ ਰੌਲਾ ਪੈ ਗਿਆ, 6 ਵਜੇ ਨਾਲ ਵੀ ਆਹ ਕੰਮ ਹੋ ਗਿਆ। ਉਹਦੇ ਵਿੱਚ ਵਿੱਚ ਹੀ ਆ ਜੋ ਕੁਛ ਹੋਇਆ।
ਇਹ ਕੋਈ ਆਪਣਾ 6:30, 7 ਵਜੇ।
ਤੁਹਾਡੇ ਕੌਣ ਲੱਗਦੇ ਸੀ ਜਿਨ੍ਹਾਂ ਦੀ ਇਹ?
ਸਾਡੀ ਭਤੀਜੀ ਆ।
ਸਾਡੀ ਭਤੀਜੀ ਹੈ। ਤੇ ਇਕੱਲੇ ਹੀ ਰਹਿੰਦੇ ਸੀ ਇਹ?
ਇਹ ਇਕੱਲੇ ਹੀ ਰਹਿੰਦੇ।
ਇਹਦੇ ਕੋਈ ਬੱਚੇ ਕੋਈ?
ਬੱਚਾ ਕੋਈ ਨਹੀਂ।
ਅੱਛਾ।
ਇਹਨਾਂ ਦਾ ਮੰਮੀ ਡੈਡੀ ਦਾ ਡੈਥ ਹੋ ਗਈ ਸੀ।
ਨਾਮ ਕੀ ਸੀ ਇਹਨਾਂ ਦਾ?
ਇਹਦਾ ਹਰਮੀਤ ਆਪਣਾ ਹਰਮਿੰਦਰ, ਇਹੋ ਜਿਹੇ ਨਾਮ ਗੋਲ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
45 ਕੁ ਸਾਲ ਦੀ।
44 ਕੁ ਸਾਲ ਦੀ।
ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ?
ਸਾਨੂੰ 7 ਕੁ ਵਜੇ ਆਇਆ, 7 ਵਜੇ।
ਇਕੱਲੇ ਰਹਿੰਦੇ ਸੀ ਜੀ?
ਇਹ ਇਕੱਲੇ ਹੀ ਰਹਿੰਦੇ।
ਕੋਈ ਕਾਰਨ ਪਤਾ ਲੱਗ ਸਕਿਆ ਕਿ ਕਿੱਦਾਂ ਕਤਲ ਹੋਇਆ?
ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ, ਇੱਥੇ ਆਪਣਾ ਸਮਾਨ ਦਾ ਭਰਿਆ ਪਿਆ ਸੀਗਾ, ਕਈ ਆਇਆ ਦਾਨ ਪੁੰਨ ਨੇ ਕਰਕੇ ਸਾਰੇ ਹੀ ਦੇ ਦਿੱਤਾ।
ਅੱਛਾ, ਸਾਰੇ।
ਸਾਰੇ ਦਾਨ ਪੁੰਨ ਕਰਕੇ ਦੇ ਦਿੱਤੇ। ਤੇ ਬੱਚੇ ਆਉਂਦੇ, ਉਹਨਾਂ ਨੂੰ ਟੌਫੀਆਂ ਟਾਫੀਆਂ ਲੈ ਕੇ ਦਿੰਦੇ ਕਿਸੇ ਨੂੰ ਕੁਝ। ਰਸ਼ਕੇ ਵਾਲੇ ਸੀ, ਇਹਨਾਂ ਨੂੰ ਦੋ ਰਸ਼ਕੇ ਲੈ ਕੇ ਦਿੱਤੇ, ਆਉਂਦੇ ਆ, ਉਹਨਾਂ ਨੂੰ ਚਾਹ ਚੂਹ ਪਿਆ ਕੇ ਤੇ ਦੇ ਦਿੰਦੇ।
ਰਾਸ਼ਨ ਪਾਣੀ ਦਾਨ ਬੜਾ ਕਰਦੇ ਆ।
ਇੱਥੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਹਰਪ੍ਰੀਤ ਕੌਰ ਹੈ ਇੱਥੇ, ਡਾਕਟਰ ਹਰਬੰਸ ਸਿੰਘ, ਉਹਦੀ ਜਿਹੜੀ ਹੈਗੀ ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਮੌਕਾ ਮੁਲਾਹਜ਼ਾ ਕਰ ਰਹੇ ਆ।
ਸਰ, ਕੀ ਲੱਗਦਾ ਵੀ ਇਹ ਮਰਡਰ ਹੈ ਜੀ?
ਹਾਂਜੀ। ਹਾਂਜੀ।
ਸਰ, ਕਿੰਨੇ ਇਕੱਲੇ ਰਹਿੰਦੇ ਸੀ ਕੀ?
ਹਾਂਜੀ, ਪਿਛਲੇ ਸਮੇਂ ਤੋਂ ਇਹਦੇ ਮਾਤਰ ਜਿਹੜੇ ਫਾਦਰ ਤੇ ਮਦਰ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਕਰਕੇ ਥੋੜ੍ਹਾ ਇਕੱਲੀ ਸੀ ਤੇ 40 ਪਲੱਸ।
ਕੀ ਏਜ ਸੀ ਇਹਨਾਂ ਦੀ?
ਸਰ, ਕਿਹੜਾ ਇਲਾਕਾ ਪੈਂਦਾ ਜੀ?
ਇਹ ਗੋਬਿੰਦ ਨਗਰ ਜੀ।
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀ ਡਿਵੀਜ਼ਨ ਤਾਇਨਾਤ ਆ ਜੀ। ਅੱਜ ਕਰੀਬ ਕੋਈ 7 ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਨੂੰ ਰਿਗਾਰਡਿੰਗ। ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਗਲੀ ਜਿਹੜੀ ਪੈਂਦੀ ਆ, ਮੰਦਰ ਵਾਲਾ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਆ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ, ਕੋਈ ਗੱਲ ਸਾਹਮਣੇ ਆਈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਆਏ ਨੇ। ਆਪਾਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ। ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸਿਮਮ ਉਹਨਾਂ ਦੇ ਵੀ 10 ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਜਿੰਨਾ ਵੀ ਇਹਨਾਂ ਨੂੰ ਪੈਨਸ਼ਨ ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ। ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਅੱਜ ਕਿਹਨਾਂ ਹਾਲਾਤਾਂ ਦੇ ਵਿੱਚ ਮਿਲੀ ਹੈ?
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ।
ਔਰ ਇੱਕ ਲੇਡੀ ਜਿਹੜੇ ਹਰਪ੍ਰੀਤ ਕੌਰ ਨੇ, ਉਹ ਇਕੱਲੇ ਰਹਿੰਦੇ ਸੀਗੇ ਔਰ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ। ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ, ਗਰਦਨ ਦੇ ਉੱਤੇ। ਇਮੀਡੀਏਟਲੀ ਸਾਰੇ ਪੁਲਿਸ ਆਫੀਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਇਨ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਇੱਕੋ ਮੁਲਜ਼ਮ ਉਹਦੇ ਵਿੱਚ ਫਿਗਰ ਹੋਇਆ, ਉਹ ਜੁਵੀਨਾਈਲ ਹੈ, ਉਹਦਾ ਨਾਮ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ। ਤੇ ਇਹ ਉਹ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਆਫੈਂਸ ਹੈ, ਜਿਹੜੀ ਛੁਰੀ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹ ਹੈ ਕਿ ਹਰਪ੍ਰੀਤ ਕੌਰ ਏਲੀਅਸ ਰੋਜ਼ੀ, ਇਹਨਾਂ ਦੀ ਉਮਰ ਤਕਰੀਬਨ 42 ਸਾਲ ਦੀ ਹੋਏਗੀ। ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡਾਪਟ ਕੀਤਾ ਸੀ, ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ। ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ, ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ। ਔਰ ਜਿਹੜੀ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੁਵੀਨਾਈਲ ਹੈ, ਇਹ ਟਿਊਸ਼ਨ ਵੀ ਪੜ੍ਹਦਾ ਰਿਹਾ ਹੈ ਮ੍ਰਿਤਕਾ ਜਿਹੜੀ ਹਰਪ੍ਰੀਤ ਕੌਰ ਜੀ ਤੋਂ ਔਰ ਇਹ ਘਰ ਦਾ ਭੇਤੀ ਸੀ। ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨਾਂ ਨੂੰ ਇਹਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ। ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ, ਤੇ ਇਹਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ, ਆਇਡੈਂਟੀਟੀ ਨੂੰ ਛੁਪਾਉਣ ਵਾਸਤੇ ਕਿ ਮੈਂ ਸਬੂਤ ਹੀ ਮੁਕਾ ਦਾਂ ਜਿਹੜਾ ਮੈਨੂੰ ਪਛਾਣਨ ਵਾਲੇ ਹੈਗੇ ਆ ਘਰ ਦੇ ਜਿਹੜੇ ਮਾਲਕ ਨੇ, ਇਹਨੇ ਉਹਨਾਂ ਉੱਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ, ਕਿਉਂਕਿ ਉਹਨਾਂ ਵਾਸਤੇ ਫੇਟਲ ਪ੍ਰੂਵ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤਾਂ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਏਡੀਸੀਪੀ ਨਵਜੋਤ ਸਾਡੇ ਔਰ ਏਸੀਪੀ ਗੁਰਿੰਦਰਵੀਰ ਤੇ ਐਸਐਚਓ ਸੁਖਵੀਰ ਸਿੰਘ ਬੀ ਡਿਵੀਜ਼ਨ ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸਾ ਟਰੇਸ ਕੀਤਾ। ਔਰ ਸਾਰੀ ਟੀਮ ਜਿਹੜੀ, ਚਾਹੇ ਟੈਕਨੀਕਲ ਟੀਮ ਸੀ, ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ, ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਹਾਂ। ਇਹ 'ਚ ਇੱਕ ਗੱਲ ਵਰਣਨਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ, ਚਾਹੇ ਜੁਵੀਨਾਈਲ ਹੈ, ਪਰ ਇਹ ਉਹ ਕਾਫੀ ਹਾਰਡਨਡ ਕ੍ਰਿਮੀਨਲ ਹੈਗਾ। ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ 6 ਲੱਖ ਰੁਪਇਆ ਚੋਰੀ ਕੀਤਾ ਸੀ। ਉਹ ਪੁਰਾਣਾ ਕੇਸ ਸੀ ਬੀ ਡਿਵੀਜ਼ਨ ਦਾ, ਅਨਟ੍ਰੇਸ ਚੱਲ ਰਿਹਾ ਸੀ, ਉਹ ਵੀ ਟਰੇਸ ਹੋਇਆ ਇਹਦੀ ਅਰੈਸਟ ਨਾਲ। ਉੱਥੇ ਵੀ ਇਹਨੇ ਬੜਾ ਸ਼ਾਤਰਮਈ ਤਰੀਕੇ ਨਾਲ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਇਲਾਵਾ ਥਾਣਾ ਬੀ ਡਿਵੀਜ਼ਨ ਦੇ ਵਿੱਚ ਇੱਕ ਪੌਕਸੋ ਐਕਟ ਦਾ ਦਰਜ ਹੈ, ਜਿਹਦੇ ਚ ਕਿ ਇੱਕ 8 ਸਾਲ ਦੀ ਲੜਕੀ ਤੇ ਇਹਨੇ ਕੀਤਾ ਸੀ ਔਰ ਉਹਦੇ ਚ because ਮੁਦਈਆਂ ਨੇ ਪਰਸੂ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ। ਸੋ ਇਹਦੇ ਨਾਲ ਇਹ ਦੋ ਕੇਸ ਵੀ ਟਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮੀਨਲ ਹੈ, ਉਹ ਸੁਸਾਇਟੀ ਵਾਸਤੇ ਖਤਰਾ ਹੈ। ਉਹ ਫੜੇ ਜਾਣ ਨਾਲ ਉਸ ਏਰੀਏ ਦੇ ਵਿੱਚ ਕਾਫੀ ਰਾਹਤ ਮਿਲੇਗੀ ਕ੍ਰਾਈਮ।